ਮੇਰਾ ਨਾਮ ਭੀਮਾ।
ਅੱਛਾ, ਕੀ ਸਮੱਸਿਆ ਹੈ ਜੀ? ਇਹ ਕਹਿ ਰਹੇ ਨੇ ਦੁਕਾਨਾਂ ਬੰਦ ਕਰਤੇ ਤੁਹਾਡੇ ਕਰਕੇ।
ਸਮੱਸਿਆ ਇਹ ਹੈ ਜੀ, ਇਹ ਦੁਕਾਨਦਾਰ ਕਹਿੰਦੇ ਨੇ ਵੀ ਰੇਹੜੀ ਇੱਧਰੋਂ ਭਜਾਈ ਜਾਵੇ, ਰੇਹੜੀ ਵਾਲਿਆਂ ਨੂੰ ਭਜਾਣਾ ਚਾਹੁੰਦੇ ਨੇ। ਅਸੀਂ ਕੋਈ ਗਲਤ ਨਹੀਂ ਹੈਗੇ, ਅਸੀਂ ਗਲਤ ਹੋਈਏ ਸਾਡੇ ਛਿੱਤਰ ਮਾਰੋ। ਇਹਨਾਂ ਦਾ ਕਹਿਣ ਦਾ ਮਤਲਬ ਇਹ ਵੀ ਬਾਜ਼ਾਰ ਚੁਕਾਓ, ਰੇਹੜੀ ਵਾਲੇ ਨੇ ਗੰਦ ਪਾਇਆ ਹੋਇਆ। ਸਾਨੂੰ ਬਦਨਾਮ ਕਰਨ ਵਾਸਤੇ ਲੋਕੀ ਸਾਨੂੰ ਬਦਨਾਮ ਕਰਨਾ ਚਾਹੁੰਦੇ ਨੇ ਤੇ ਧਰਨਾ ਦਿੰਦੇ ਪਏ ਨੇ। ਸਾਡਾ ਕੋਈ ਕਸੂਰ ਹੋਵੇ, ਸਾਡੇ ਤੁਸੀਂ ਛਿੱਤਰ ਮਾਰ ਸਕਦੇ ਹੋ, ਠੀਕ ਹੈ। ਸਾਨੂੰ ਕਹਿੰਦੇ ਨੇ ਥਾਂ ਤੁਹਾਨੂੰ ਉੱਥੇ ਮਿਲੇ, ਸਾਨੂੰ ਥਾਂ ਮਿਲੀ ਨਹੀਂ, ਕਿੱਥੇ ਜਾਈਏ ਦੱਸੋ? ਅਸੀਂ ਰੇਹੜੀ ਲਾਉਣ ਵਾਲੇ ਬੰਦੇ ਆ, ਸਵੇਰੇ 4 ਵਜੇ ਉੱਠਨੇ ਆ ਬਾਊ ਜੀ, 11 ਵਜੇ ਘਰੇ ਜਾਂਦੇ ਆ। ਅਜੇ ਵੀ ਅਸੀਂ ਗਲਤ ਹੈਗੇ ਆ? ਕਿਸੇ ਨੂੰ ਅਸੀਂ ਪੁੱਠਾ ਨਹੀਂ ਬੋਲਦੇ, ਸਾਰਿਆਂ ਨੂੰ ਇੱਜ਼ਤ ਨਾਲ ਬੋਲਦੇ ਆ। ਮਾਵਾਂ ਭੈਣਾਂ ਸਾਰਿਆਂ ਦੀ ਆਂਦੀ ਏ, ਕਿਸੇ ਨੂੰ ਪੁੱਠਾ ਨਹੀਂ ਬੋਲਦੇ।
ਨਹੀਂ, ਉਹ ਕਹਿੰਦੇ ਨੇ ਕਿ ਗੰਦਗੀ ਜਿਹੜੀ ਬਾਜ਼ਾਰ ਦੇ ਅੰਦਰ ਫੈਲਾਉਂਦੇ ਨੇ ਤੇ ਨਾਲੇ ਟ੍ਰੈਫਿਕ ਦੀ ਸਮੱਸਿਆ ਜਿਹੜੀ ਤੁਹਾਡੇ ਨਾਲ।
ਬਾਊ ਜੀ, ਵੇਖੋ ਜੀ, ਸਾਡਾ ਕਹਿਣ ਦਾ ਮਤਲਬ ਇਹ ਬਾਜ਼ਾਰਾਂ ਵਿੱਚ ਟ੍ਰੈਫਿਕ ਨਾ ਹੋਵੇਗਾ, ਉਹ ਬਾਜ਼ਾਰ ਕਾਹਦਾ? ਜਿਹੜੇ ਬਾਜ਼ਾਰ 'ਚ ਟ੍ਰੈਫਿਕ ਨਾ ਹੋਵੇਗਾ, ਬਾਜ਼ਾਰ ਹੈ ਹੀ ਨਹੀਂ, ਕਿਉਂਕਿ ਬਾਜ਼ਾਰ 'ਚ ਟ੍ਰੈਫਿਕ ਹੋਵੇਗਾ, ਜਿੰਨਾ ਕੰਮ ਨਿਕਲੇਗਾ, ਹੁਣ ਇੰਨਾ ਜਿਹਾ ਫਾਜ਼ਿਲਕਾ ਸ਼ਹਿਰ ਕੰਮ ਖਤਮ ਹੋਇਆ ਪਿਆ, ਰੁਜ਼ਗਾਰ ਹੈ ਨਹੀਂ, ਕੀ ਕਰੀਏ?
ਕਿੰਨੀਆਂ ਰੇਹੜੀਆਂ ਨੇ ਜਿਹੜੀਆਂ ਇੱਥੇ ਲੱਗਦੀਆਂ ਨੇ?
ਰੇਹੜੀਆਂ ਜਨਾਬ ਇਹ ਲੱਗਦੀਆਂ ਨੇ, ਸਵੇਰੇ ਲੱਗਦੀਆਂ 40-50 ਰੇਹੜੀਆਂ। ਜਿਹੜੇ ਸ਼ਾਮੀ ਵਿਚਾਰੇ ਭਈਏ ਭੁਈਏ ਆਉਂਦੇ ਨੇ, ਉਹ ਵੀ ਕਿਸੇ ਦੀ ਆਸ ਤੇ ਆਉਂਦੇ ਨੇ ਵੀ ਸਾਡਾ ਸੌਦਾ ਵਿਕੇ, ਅਸੀਂ ਸ਼ਾਮੀ 200-300 ਰੁਪਏ ਸ਼ਾਮੀ ਕਮਾ ਕੇ ਲਿਆਈਏ ਘਰੇ ਰੋਟੀ ਪਾਣੀ ਜੋਗੇ। ਹੱਕ ਬਣਦਾ ਗਰੀਬ ਦਾ, ਕਿਸੇ ਦੀ ਰੋਟੀ ਨਾ ਛਿੱਲੋ। ਮੈਂ ਤਾਂ ਪ੍ਰਮਾਤਮਾ ਨੂੰ ਕਹਿੰਦਾ, ਪ੍ਰਮਾਤਮਾ
ਨਹੀਂ, ਹੁਣ ਤੁਹਾਡੀ ਗੱਲਬਾਤ ਹੋਈ ਦੁਕਾਨਦਾਰਾਂ ਨਾਲ? ਤੁਸੀਂ ਆਹਮਣੇ ਸਾਹਮਣੇ ਹੋਏ ਖੜੇ ਜੀ।
ਸਾਡੀ ਗੱਲਬਾਤ ਕੋਈ ਨਹੀਂ, ਅਸੀਂ ਤਾਂ ਜੀ ਕਿਸੇ ਨੂੰ ਨਹੀਂ ਕਹਿੰਦੇ, ਅਸੀਂ ਤਾਂ ਪ੍ਰਮਾਤਮਾ ਨੂੰ ਕਹਿੰਦੇ ਆ। ਠੀਕ ਹੈ, ਅਸੀਂ ਪ੍ਰਮਾਤਮਾ ਤੇ ਭਰੋਸਾ ਰੱਖਣ ਵਾਲੇ ਬੰਦੇ, ਇਨਸਾਨ ਦੇ ਉੱਤੇ ਭਰੋਸਾ ਰੱਖਾਂਗੇ, ਇਨਸਾਨ ਤਾਂ ਇਨਸਾਨ ਨੂੰ ਮਾਰ ਦੇਗਾ। ਪ੍ਰਮਾਤਮਾ ਤੋਂ ਵੱਡਾ ਚੀਜ਼ ਨਹੀਂ।
ਉਹ ਕਹਿੰਦੇ ਮੰਦਾ ਚੰਗਾ ਬੋਲਦੇ ਨੇ, ਦੁਕਾਨਾਂ ਤੇ ਕੰਮ ਬੰਦ ਹੋਇਆ ਪਿਆ ਸਾਡਾ।
ਕੋਈ ਨਹੀਂ ਬੰਦ ਹੁੰਦਾ ਬਾਊ ਜੀ। ਸਾਡੇ ਕੋਲ ਦੁਕਾਨਦਾਰ, ਸਬਜ਼ੀ ਵਾਲੇ ਕੋਲ ਕੋਈ ਗ੍ਰਾਹਕ ਆਵੇਗਾ, ਉਹ ਵੇਖਿਆ ਵੀ ਕੂਲਰ ਵੀ ਲਿਆਵਾਂਗਾ, ਦਵਾਈਆਂ ਵੀ ਲਿਆਵਾਂਗਾ। ਸਬਜ਼ੀ ਲੈਣ ਲੋਕੀ ਆਉਂਦੇ ਨੇ, ਕੋਈ ਸਮਾਨ ਖਰੀਦਣ ਨਹੀਂ ਆਉਂਦੇ। ਠੀਕ ਹੈ, ਹਰ ਚੀਜ਼ ਲੋਕਾਂ ਨੂੰ ਇੱਥੇ ਮਿਲਦੀ ਹੈ, ਲੋਕੀ ਕਹਿੰਦੇ ਅਸੀਂ ਕਿਉਂ ਜਾਈਏ?
ਹੁਣ ਇਹਨਾਂ ਦਾ ਪ੍ਰਦਰਸ਼ਨ ਕਿਸ ਤਰ੍ਹਾਂ ਦੇਖਦੇ ਹੋ ਜੀ ਤੁਸੀਂ?
ਉਹਦਾ ਵੇਖੋ ਜੀ, ਅਸੀਂ ਨਹੀਂ ਵੇਖਦੇ, ਉਹ ਪ੍ਰਮਾਤਮਾ ਵੇਖਦਾ। ਠੀਕ ਹੈ, ਇਨਸਾਨ ਦੀ ਅੱਖ ਖੁੱਲੀ ਹੈ, ਇਨਸਾਨ ਆਉਂਦਾ।
ਕੋਈ ਥਾਂ ਮਿਲੀ ਹੈ ਜੀ ਤੁਹਾਨੂੰ ਕੋਈ ਕਹਿੰਦੇ?
ਸਾਨੂੰ ਕੋਈ ਥਾਂ ਨਹੀਂ ਮਿਲੀ। ਸਾਨੂੰ ਜਗ੍ਹਾ ਦਿੱਤੀ ਜਾਵੇ, ਸਾਈਨ ਕੀਤੇ ਜਾਣ, ਈਓ ਦੇ ਸਾਈਨ, ਠੀਕ ਹੈ, ਅਫਸਰਾਂ ਦੇ ਸਾਈਨ ਹੋਏ।
ਤੇ ਹੁਣ ਰੌਲਾ ਮੁੱਕੇਗਾ ਕਿਵੇਂ ਜੀ? ਜਿਵੇਂ ਹੁਣ
ਰੌਲਾ ਉਹਦਾ ਪ੍ਰਮਾਤਮਾ ਨੂੰ ਪਤਾ ਜੀ, ਇਨਸਾਨ ਦੀ ਕੋਈ ਔਕਾਤ ਨਹੀਂ ਪ੍ਰਮਾਤਮਾ ਦੇ ਅੱਗੇ ਜੀ।
ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਭੀਮਾ।